ਪਹਿਲਾਂ ਇਸ ਵੀਡੀਓ ਨੂੰ ਦੇਖ ਲਓ, ਫਿਰ ਆਪਾਂ ਗੱਲ ਕਰਦੇ ਹਾਂ।
मुस्लिम का भी योगदान था, sikh का भी योगदान था, ईसाई का भी योगदान था। बिल्कुल सही कह रहा हूँ?
हाँ, बिल्कुल बिल्कुल, हाँ।
सबका योगदान था। क्या हिंदुओं ने कोई अपना देश मांगा? नहीं मांगा। क्या हिंदुओं ने कोई अपना देश मांगा? नहीं।
भारत मांगा।
वो भारत के साथ रहे। क्या, एक मिनट, क्या हिंदुओं ने कोई देश मांगा? नहीं मांगा, सब भारत के साथ रहे। क्या ईसाइयों ने अपना देश मांगा? नहीं मांगा, भारत के साथ रहे। क्या सिखों ने अपना देश मांगा? नहीं मांगा, भारत के साथ रहे। तो मुसलमानों ने अपना देश क्यों मांगा? मजहब के आधार पर पाकिस्तान क्यों बनाया? अब सुनिए, एक इनका मुल्ला शायर था, उसने एक शायरी कही थी कि सभी का खून शामिल है इस मिट्टी में, किसी के बाप का हिंदुस्तान थोड़ी है। तो मैंने भी उसका जवाब दिया कि सभी का खून शामिल है इस मिट्टी में, इस बात से हम अनजान थोड़ी हैं, लेकिन जिनके अब्बा ले चुके पाकिस्तान, उनके बाप का भी हिंदुस्तान थोड़ी है।
ਨਾ ਹਿੰਦੂ ਮਾੜਾ, ਨਾ ਮੁਸਲਮਾਨ ਮਾੜਾ ਤੇ ਨਾ sikh ਮਾੜਾ ਤੇ ਨਾ ਈਸਾਈ ਮਾੜਾ। ਮੁਸਲਮਾਨ sikh ਕਿਉਂ ਨਹੀਂ ਮਾੜੇ? ਕਿਉਂਕਿ ਜਦੋਂ ਭਾਰਤ ਦੇ ਦੋ ਹਿੱਸੇ ਅੰਗਰੇਜ਼ਾਂ ਨੇ ਕੀਤੇ ਸੀ, ਉਦੋਂ ਇਹਨਾਂ ਮੁਸਲਮਾਨਾਂ ਨੇ ਬਿਲਕੁਲ ਇਨਕਾਰ ਕਰਦਾ ਕਰ ਦਿੱਤਾ ਸੀ ਕਿ ਸਾਡੇ ਦੇਸ਼ ਦੇ ਦੋ ਹਿੱਸੇ ਨਹੀਂ ਹੋਣੇ ਚਾਹੀਦੇ, ਕਿਉਂਕਿ ਜਿਹੜੇ ਭਾਰਤ ਦੇ ਵਿੱਚ ਇਸ ਟਾਈਮ ਮੁਸਲਮਾਨ ਰਹਿੰਦੇ ਆ, ਇਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਸਿਰਫ ਭਾਰਤ ਦੇ ਵਿੱਚ ਰਵਾਂਗੇ, ਸਾਡਾ ਇੱਕ ਦੇਸ਼ ਵਾ, ਅਸੀਂ ਇਸ ਦੇਸ਼ ਦੇ ਵਾਸੀ ਹਾਂ, ਅਸੀਂ ਇਸ ਦੇਸ਼ ਲਈ ਕੁਰਬਾਨੀਆਂ ਦਿੱਤੀਆਂ, ਅਸੀਂ ਇਸ ਦੇਸ਼ ਲਈ ਖੂਨ ਡੋਲਿਆ, ਇਸ ਕਰਕੇ ਅਸੀਂ ਭਾਰਤ ਤੋਂ ਜੁਦੇ ਨਹੀਂ ਹੋ ਸਕਦੇ। ਇਸ ਕਰਕੇ ਮੁਸਲਮਾਨਾਂ ਨੂੰ ਜਲੀਲ ਕਰਨਾ ਬੰਦ ਕਰ ਦਿਓ। ਨਾ ਹਿੰਦੂ ਮਾੜਾ ਆ, ਨਾ ਮੁਸਲਮਾਨ ਤੇ ਨਾ ਈਸਾਈ ਮਾੜਾ ਆ, ਤੇ ਅਸੀਂ ਸਾਰੇ ਭਾਈ ਭਾਈ ਆ। ਤੇ ਅਗਲੀ ਗੱਲ ਇਹ ਆ, ਜਦੋਂ ਅੰਗਰੇਜ਼ ਪੂਰੀ ਦੁਨੀਆ ਤੇ ਰਾਜ ਕਰ ਰਹੇ ਸੀ, ਜਦੋਂ ਉਹ ਭਾਰਤ ਵੱਲ ਆਏ, ਭਾਰਤ ਤੇ ਬੜੀ ਆਸਾਨੀ ਨਾਲ ਅੰਗਰੇਜ਼ਾਂ ਨੇ ਰਾਜ ਕਰ ਲਿਆ ਸੀ। ਜਦੋਂ punjab ਵੱਲ ਆਏ, punjab ਉਹਨਾਂ ਦੇ ਅੱਗੇ ਹਿੱਕ ਤਾਣ ਕੇ ਖੜਾ ਹੋ ਗਿਆ। ਪੂਰੀ ਦੁਨੀਆ ਤੇ ਅੰਗਰੇਜ਼ਾਂ ਨੇ ਆਸਾਨੀ ਨਾਲ ਰਾਜ ਕੀਤਾ, ਪਰ punjab ਉਹਨਾਂ ਦੇ ਹਿੱਕ ਤਾਣ ਕੇ ਖੜਾ ਹੋ ਗਿਆ ਤੇ ਉਹ ਅੰਗਰੇਜ਼ ਸੋਚਣ ਲਈ ਮਜਬੂਰ ਹੋ ਗਏ ਸੀ ਕਿ ਇਹ ਕੌਮ ਕਿਸ ਚੀਜ਼ ਦੀ ਬਣੀ ਹੋਈ ਆ, ਜਿਨ੍ਹਾਂ ਨੇ ਸਾਡੇ ਐਨੇ ਬੰਦੇ ਮਾਰ ਦਿੱਤੇ ਤੇ ਸਾਡੀ ਨੱਕ ਦੇ ਵਿੱਚ ਦਮ ਕੀਤਾ ਹੋਇਆ ਆ। ਤੇ ਉਸ ਟਾਈਮ ਤੇ ਅੰਗਰੇਜ਼ ਸੋਚਣ ਲਈ ਮਜਬੂਰ ਹੋ ਗਏ ਸੀ ਕਿ ਇਹਨਾਂ ਲੋਕਾਂ ਨੂੰ ਅਸੀਂ ਖਤਮ ਕਰਨਾ ਆ, ਜੇ ਅਸੀਂ ਇਹਨਾਂ ਲੋਕਾਂ ਨੂੰ ਖਤਮ ਨਾ ਕੀਤਾ ਤਾਂ ਇਹ ਲੋਕ ਆਉਂਦੇ ਚਾਲੀ ਤੋਂ ਪੰਜਾਹ ਸਾਲ ਦੇ ਵਿੱਚ ਪੂਰੀ ਦੁਨੀਆ ਤੇ ਆਪਣਾ ਰਾਜ ਕਾਇਮ ਕਰ ਲੈਣਗੇ। ਇਸ ਕਰਕੇ punjab ਦੇ ਦੋ ਟੋਟੇ ਕੀਤੇ ਗਏ, ਇੱਕ ਪਾਕਿਸਤਾਨ ਵਾਲਾ punjab ਤੇ ਇੱਕ ਭਾਰਤ ਵਾਲਾ punjab. ਇਸ ਤਰ੍ਹਾਂ ਅੰਗਰੇਜ਼ਾਂ ਨੇ ਸਾਡੇ ਸਿੱਖਾਂ ਨੂੰ ਵੰਡਿਆ ਸੀ ਉਸ ਟਾਈਮ ਤੇ। ਤੇ ਅਗਲੀ ਗੱਲ, ਅਸੀਂ ਜਿਹੜਾ ਮੁਸਲਮਾਨਾਂ ਨੂੰ ਜਲੀਲ ਕਰਦੇ ਹਾਂ ਹਰੇਕ ਜਗ੍ਹਾ ਖੜ੍ਹ ਖੜ੍ਹ ਕੇ ਮੀਡੀਆ ਦੇ ਸਾਹਮਣੇ ਕਿ ਇਹ ਪਾਕਿਸਤਾਨ ਦੇ ਵਿੱਚ ਜਾਣ, ਪਾਕਿਸਤਾਨ ਦੇ ਵਿੱਚ ਮੁਸਲਮਾਨ ਕਿਉਂ ਜਾਣ? ਕਿਉਂਕਿ ਉਸ ਟਾਈਮ ਤੇ ਮੁਸਲਮਾਨਾਂ ਨੇ ਹੀ ਭਾਰਤ ਦੇ ਲਈ ਸਭ ਤੋਂ ਵਾਧੀਆਂ ਵੱਧ ਕੁਰਬਾਨੀਆਂ ਦਿੱਤੀਆਂ ਸੀ, ਉਸ ਤੋਂ ਬਾਅਦ ਸਿੱਖਾਂ ਨੇ ਦਿੱਤੀਆਂ ਸੀ, ਉਸ ਤੋਂ ਬਾਅਦ ਹਿੰਦੂਆਂ ਨੇ ਦਿੱਤੀਆਂ ਸੀ। ਇਹ ਦੇਸ਼ ਜਿੰਨਾ ਹਿੰਦੂਆਂ ਦਾ ਆ, ਉਨਾ ਮੁਸਲਮਾਨਾਂ ਦਾ ਹੈ ਤੇ ਉਨਾ ਸਿੱਖਾਂ ਦਾ ਆ। ਇਹਨਾਂ ਦਾ ਖੂਨ ਹਿੰਦੂਆਂ ਨਾਲੋਂ ਜ਼ਿਆਦਾ ਡੁੱਲਿਆ ਆ। ਇਸ ਕਰਕੇ ਮੁਸਲਮਾਨ ਵੀ ਇਸ ਦੇਸ਼ ਦੇ ਨਾਗਰਿਕ ਵਾ, sikh ਵੀ ਨਾਗਰਿਕ ਵਾ, ਹਿੰਦੂ ਵੀ ਇਸ ਦੇਸ਼ ਦੇ ਨਾਗਰਿਕ ਵਾ।
ਨਹਿਰੂ ਤੇ ਜਿੰਨਾ ਦੋਨੇ ਸਵਾਰਥੀ ਸੀ। ਨਹਿਰੂ ਨੂੰ ਵੀ ਪ੍ਰਧਾਨਗੀ ਚਾਹੀਦੀ ਸੀ ਤੇ ਜਿੰਨਾ ਨੂੰ ਵੀ ਪ੍ਰਧਾਨਗੀ ਚਾਹੀਦੀ ਸੀ। ਸਿੱਖਾਂ ਦਾ ਕੋਈ ਇਹੋ ਜਿਹਾ ਲੀਡਰ ਨਹੀਂ ਸੀ ਜਿਹੜਾ ਸਵਾਰਥੀ ਹੋਵੇ। ਇਸ ਕਰਕੇ ਨਹਿਰੂ ਨੂੰ ਭਾਰਤ ਦਾ ਪ੍ਰਧਾਨ ਮੰਤਰੀ ਬਣਾ ਦਿੱਤਾ ਤੇ ਜਿੰਨਾ ਨੂੰ ਪਾਕਿਸਤਾਨ ਦਾ ਪ੍ਰਧਾਨ ਬਣਾ ਦਿੱਤਾ। ਜੇ ਸਿੱਖ ਵੀ ਉਸ ਟਾਈਮ ਤੇ ਸਵਾਰਥੀ ਕੋਈ ਲੀਡਰ ਹੁੰਦਾ ਤਾਂ ਅੱਜ ਸਿੱਖ ਲੈਂਡ ਵੀ ਹੋਣੀ ਸੀ। ਸਿੱਖਾਂ ਨੇ ਭਾਰਤ ਦੇ ਨਾਲ ਰਹਿਣਾ ਕਬੂਲ ਕੀਤਾ ਤੇ ਇਸ ਕਰਕੇ ਜੇ ਸਿੱਖ ਸਵਾਰਥੀ ਲੀਡਰ ਕੋਈ ਹੁੰਦਾ ਤੇ ਅੱਜ ਇੱਕ ਸਿੱਖਾਂ ਦਾ ਵੀ ਆਪਣਾ ਘਰ ਹੋਣਾ ਸੀ। ਤੇ ਇਸ ਕਰਕੇ ਜਿਹੜੇ ਲੋਕ ਮੁਸਲਮਾਨਾਂ ਨੂੰ ਥਾਂ ਥਾਂ ਖੜੇ ਹੋ ਕੇ ਮੀਡੀਆ ਦੇ ਸਾਹਮਣੇ ਜਲੀਲ ਕਰਦੇ ਆ, ਉਹ ਕਰਨਾ ਬੰਦ ਕਰ ਦਿਓ। ਇਹ ਅਸੀਂ ਸਾਰੇ ਇਸ ਦੇਸ਼ ਦੇ ਜਿੱਦਾਂ ਇੱਕ ਗੁਲਦਸਤੇ ਦੇ ਵਿੱਚ ਫੁੱਲ ਹੁੰਦੇ ਆ, ਉਸੇ ਤਰ੍ਹਾਂ ਅਸੀਂ ਸਾਰੇ ਇੱਕ ਗੁਲਦਸਤੇ ਦੇ ਫੁੱਲ ਆ। ਸਾਰਿਆਂ ਨੇ ਇਸ ਦੇਸ਼ ਲਈ ਕੁਰਬਾਨੀ ਦਿੱਤੀ ਆ। ਕੱਲੇ ਹਿੰਦੂਆਂ ਨੇ ਨਹੀਂ ਦਿੱਤੀ, ਕੱਲੇ ਮੁਸਲਮਾਨਾਂ ਨੇ ਨਹੀਂ ਦਿੱਤੀ, ਕੱਲੇ ਸਿੱਖਾਂ ਨੇ ਨਹੀਂ ਦਿੱਤੀ, ਸਾਰਿਆਂ ਦੀ ਸਾਂਝੀ ਕੁਰਬਾਨੀ ਆ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਲਈ। ਇਸ ਕਰਕੇ ਸਾਨੂੰ ਹਿੰਦੂਆਂ ਨੂੰ, ਮੁਸਲਮਾਨਾਂ ਨੂੰ ਤੇ ਸਿੱਖਾਂ ਨੂੰ ਆਪਸ ਵਿੱਚ ਭਾਈਚਾਰੇ ਨਾਲ ਰਹਿਣਾ ਚਾਹੀਦਾ ਆ। ਸਾਨੂੰ ਹਮੇਸ਼ਾ ਇਹਨਾਂ ਮੁਸਲਮਾਨਾਂ ਨੂੰ ਮੀਡੀਆ ਦੇ ਸਾਹਮਣੇ ਜਲੀਲ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹਨਾਂ ਨੇ ਅਲੱਗ ਦੇਸ਼ ਬਣਾਉਣ ਤੋਂ ਉਸ ਟਾਈਮ ਤੇ ਨਾ ਕੀਤੀ ਸੀ। ਜਿਹੜੇ ਮੁਸਲਮਾਨ ਅੱਜ ਸਾਡੇ ਇਸ ਭਾਰਤ ਦੇਸ਼ ਦੇ ਵਿੱਚ ਰਹਿ ਰਹੇ ਆ, ਇਹਨਾਂ ਨੇ ਕਿਹਾ ਸੀ ਕਿ ਅਸੀਂ ਕਿਉਂ ਆਪਣੇ ਦੇਸ਼ ਤੋਂ ਅਲੱਗ ਹੋਈਏ, ਇਸ ਕਰਕੇ ਇਹ ਅੱਜ ਭਾਰਤ ਦੇਸ਼ ਦੇ ਵਿੱਚ ਰਹਿ ਰਹੇ ਆ। ਬਾਕੀ ਜੇ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ, ਤੇ ਫਿਰ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਆਪਾਂ ਜਲਦੀ ਵਿੱਚ।